ਸ਼ਿਲੇ ਤਕਰੀਬਨ 3 ਹਫ਼ਤਿਆਂ ਤੋਂ ਪੰਜਾਬ ਆੜਾਂ ਦੇ ਪਾਣੀ ਦੀ ਮਾਰ ਹੇਠ ਹੈ ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਇਹ ਲੋਕਾਂ ਦੇ ਘਰ ਟਹਿ ਚੁੱਕੇ ਨੇ ਪਸ਼ੂ ਰੁੜ ਚੁੱਕੇ ਨੇ ਕਾਰੋਬਾਰ ਬਰਬਾਦ ਹੋ ਚੁੱਕੇ ਨੇ ਜ਼ਮੀਨਾਂ ਦੇ ਵਿੱਚ ਅਰੇਤਾ ਭਾਲ ਆਦਿਕ ਚੜ ਚੁੱਕੀ ਹੈ ਅੱਜ ਉਦਾਸ ਨੇ ਨਜ਼ਰ ਮਾਰ ਕੇ ਦੇਖਿਆ ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ ਘਰ ਵਿੱਚ ਉਲੜੀਆਂ ਦੀਆਂ ਹਰ ਇੱਕ ਵਸਤੂ ਜਿਹੜੀ ਹੈ ਉਹ ਹੜ ਪ੍ਰਭਾਵਤ ਸੰਗਤ ਵਾਸਤੇ ਰਜਾਨ ਵਾਸ ਜਿਹੜੀ ਕਿਟ ਐ ਉਹ ਤਿਆਰ ਕੀਤੀ ਗਈ ਹੈ ਪਸ਼ੂਆਂ ਦਾ ਚਾਰਾ ਰਾਸ ਮਛਰ ਦਾ ਨੀਆਂ ਨੇ ਪੇਸਟਾਂ ਗੁਰਸ਼ ਨਿਊਟਰੀ ਦੁੱਧ ਚਾਹ ਪੱਤੇ ਇਹ ਜਿਹੜੇ ਕਿਟਾ ਆਟੋਮੋਸ ਐ ਬੇਲ ਪੂਰੀ ਨਿਊਟਰੀ ਮੈਡੀਕਲ ਕਿਟਾਂ ਔਰ ਸੋਲਰ ਲਾਈਟਾਂ ਸਾਰ ਦੇ ਸਮੇਤ ਭਾਈ ਸਾਹਿਬ ਜੋ ਹੋਰਾਂ ਵੱਲੋਂ ਜਿਹੜੇ ਅੱਜ ਸੰਗਤ ਦੀ ਸੇਵਾ ਵਾਸਤੇ ਜਿਹੜਾ ਇੱਥੋਂ ਵਰਵਾਨਾ ਕੀਤਾ ਜਾ ਰਿਹਾ ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ ਕਿੰ사 ਜਿਹੜਾ ਜੁਤਲੇ ਕਿਲਰ ਨੂੰ ਸੇਵਾ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 3 ਹਫ਼ਤਿਆਂ ਤੋਂ ਪੰਜਾਬ ਹੜ੍ਹਾਂ ਦੇ ਪਾਣੇ ਦੀ ਮਾਰ ਹੇਠ ਹੈ ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਲੋਕਾਂ ਦੇ ਘਰ ਟਹਿ ਚੁੱਕੇ ਨੇ ਪਸ਼ੂ ਰੁੜ ਚੁੱਕੇ ਨੇ ਕਾਰੋਬਾਰ ਬਰਬਾਦ ਹੋ ਚੁੱਕੇ ਨੇ ਜ਼ਮੀਨਾਂ ਦੇ ਵਿੱਚ ਅਰੇਤਾ ਭਾਲ ਆਦਿਕ ਚੜ ਚੁੱਕੀ ਹੈ ਬਹੁਤ ਵੱਡਾ ਨੁਕਸਾਨ ਜਿਹੜਾ ਜਾਨੀ ਮਾਲੀ ਪੰਜਾਬ ਦੇ ਲੋਕਾਂ ਦਾ ਹੋਇਆ ਔਰ ਖਾਸ ਕਰਕੇ ਜਿਹੜੇ ਪੇਂਡੂ ਖੇਤਰ ਨੇ ਕਿਸਾਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਨਾ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਰ ਸਮੁੱਚੀ ਸੰਗਤ ਵੱਲੋਂ ਪੰਜਾਬ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਯੂਪੀ ਤੋਂ ਔਰ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਤੋਂ ਬਾ ਔਰ ਦੇਸ਼ਾ ਪ੍ਰਦੇਸ਼ਾਂ ਤੋਂ ਸੰਗਤ ਜਿਹੜੀ ਹੈ ਉਹ ਤਰਨ ਮਾਨ ਧਾਨ ਕਰਕੇ ਜਿਹੜੀ ਸੇਵਾ ਹੈ ਉਹ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਆ ਕੇ ਇਹ ਕਰ ਰਹੀ ਹੈ ਇਸ ਦੇ ਚੱਲਦਿਆਂ ਜਿੱਥੇ ਹੋਰ ਸੰਗਤਾਂ ਦੇ ਵੱਲੋਂ ਵੱਡੀਆਂ-ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਕਾਰ ਸੇਵਾ ਵਾਲੇ ਮਾਪੁਰਖਾਂ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਉਥੇ ਬੀਬੀ ਕੌਲਾ ਜੀ ਭਲਾਈ ਕੇ ਅੰਦਰ ਜਿਨ੍ਹਾਂ ਨੇ ਹਮੇਸ਼ਾ ਮਨੁੱਖਤਾ ਵਾਸਤੇ ਸਮਾਜ ਦੀ ਸੇਵਾ ਵਾਸਤੇ ਧਰਮ ਪ੍ਰਚਾਰ ਵਾਸਤੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਭਾਈ ਸਾਹਿਬ ਪਾਇਗੁਰ ਇਕਬਾਲ ਸਿੰਘ ਜੀ ਹੋਰਾਵਲੋਂ ਆਪਣੇ ਸਮੁੱਚੇ ਜਥੇ ਦੇਸ਼ ਦੇ ਸੰਗਤ ਦੇ ਸਹਿਯੋਗ ਨਾਲ ਅੱਜ ਉਦਾਸ ਨੇ ਨਜ਼ਰ ਮਾਰ ਕੇ ਦੇਖਿਆ ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ ਘਰ ਵਿੱਚ ਉਲੜੀਆਂ ਦੀਆਂ ਹਰ ਇੱਕ ਵਸਤੂ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਸੰਗਤ ਵਾਸਤੇ ਰਜਾਨ ਵਾਸ ਜਿਹੜੀ ਕਿਟ ਐ ਪਿਆ ਤਿਆਰ ਕੀਤੀ ਗਈ ਹੈ ਪਸ਼ੂਆਂ ਦਾ ਚਾਰਾ ਉਹ ਬੇਖਦੋਸੋ ਬੋਰੀ ਜਿਹੜੀ ਹੈ ਉਹ ਚੌਕਰ ਦੇ ਤਿਆਰ ਕੀਤੀ ਹੋਈ ਹੈ ਜਿਸ ਵਿੱਚ ਅ ਰਾਸਨ ਸਰਦਾਨੀ ਰਾਸ ਮੱਛਰਦਾਨੀਆਂ ਨੇ ਪੇਸਟਾਂ ਬੁਰਸ਼ ਨਿਊਟ੍ਰਿਕ ਦੁੱਧ ਚਾਹ ਪੱਤੀ ਇਹ ਜਿਹੜੇ ਕਿਟਾ ਆਟੋਮੋਸ ਹੈ ਬੇਲ ਪੂਰੀ ਨਿਊਟ੍ਰੀ ਮੈਡੀਕਲ ਕਿਟਾਂ ਔਰ ਸੋਲਰ ਲਾਈਟਾਂ ਤਾਰ ਦੇ ਸਮੇਤ ਤੇ ਪੈਰੀਂ ਪਾਉਣ ਵਾਲੇ ਜੋੜੇ ਰੈਡੀ ਮੇਟ ਜਰਸੀਆਂ ਬੈਡ ਸ਼ੀਟਾਂ ਆਦਿ ਖੇਡਾਂ ਸਮਾਨ ਹੈ ਉਹ ਭਾਈ ਸਾਹਿਬ ਜੀ ਹੋਰਾ ਵੱਲੋਂ ਜਿਹੜੇ ਅੱਜ ਸੰਗਤ ਦੀ ਸੇਵਾ ਵਾਸਤੇ ਜਿਹੜਾ ਇੱਥੋਂ ਵਰਵਾਨਾ ਕੀਤਾ ਜਾ ਰਿਹਾ ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ ਔਰ ਮੈਡੀਕਲ ਕਿੱਟਾਂ ਜਿਸ ਵਿੱਚ ਮੱਛਰ ਵਾਸਤੇ ਕੋਇਲ ਜਿਹੜੀ ਹੈ ਉਹ ਪਾਈ ਹੋਈ ਹੈ ਜ਼ਖਮਾਂ ਵਾਲੀ ਮਰਮ ਹੈ ਔਰ ਬੁਖਾਰ ਦੀਆਂ ਗੋਲੀਆਂ ਨੇ ਇਨਫੈਕਸ਼ਨ ਦੀਆਂ ਗੋਲੀਆਂ ਇਤਿਆਦ ਜਿਹੜਾ ਸਮਾਨ ਹੈ ਜਿਹੜੀ ਫਰਸਟ ਐਡ ਕਿੱਟ ਜਿਹੜੀ ਹੈ ਉਹ ਵੀ 300 ਤੋਂ ਜ਼ਿਆਦਾ ਕਿੱਟ ਜਿਹੜੀ ਹੈ ਉਹ ਸੰਗਠਨ ਵਾਸਤੇ ਭਾਈ ਸਾਹਿਬ ਵੀ ਹੋਰਾਂ ਵੱਲੋਂ ਇਹ ਬਹੁਤ ਵੱਡਾ ਪ੍ਰਾਰਲਾਖ ਕੀ ਕਰਦਿਆਂ ਹੋਏ ਆ ਜਿਹੜੇ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ ਔਰ ਅਰਦਾਸ ਕਰਕੇ ਇਹ ਜਿਹੜੇ ਸਤਵੀਂ ਕੇਪ ਹੈ ਕਿ ਬੀਬੀ ਕੌਲਾਂ ਜੀ ਪਲਾਈ ਕੇਂਦਰ ਤੋਂ ਹਰ ਵਾਰ ਨਾ ਕੀਤੀ ਜਾ ਰਹੀ ਹੈ ਜੀ ਤੁਸੀਂ ਪਹਿਲੇ ਦਿਨ ਤੋਂ ਹੀ ਗਰਾਊਂਡ ਲੈਵਲ ਤੋਂ ਜਾ ਕੇ ਦੇਖੋ ਔਰ ਜੇ ਗੱਲ ਕਰੀ ਤਾਂ ਬੀਬੀ ਕੌਲਾਂ ਨੂੰ ਇੰਟਰਸਟਲੀ ਲਗਾਤਾਰ ਹੀ ਪਹਿਲੇ ਦਿਨ ਤੋਂ ਹੜ੍ਹ ਪੀੜਤਾਂ ਲਈ ਮਦਦ ਲਈ ਤੇ ਨੇ ਕੀ ਮੇਰਾ ਮਾਹੌਲ ਦੇਖਿਆ ਤੁਸੀਂ ਦੇਖੋ ਬਹੁਤ ਜਿਆਦਾ ਤਰਾਸਦੀ ਵਾਲਾ ਮਾਹੌਲ ਦੇਖਿਆ ਹੈ ਗਰਾਊਂਡ ਤੇ ਜਾ ਕੇ ਅਸੀਂ ਪਾਣੀ ਦੇ ਅੰਦਰ ਜਾ ਕੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇਖਿਆ ਹੈ ਜਮੀਨਾਂ ਹੜ ਚੁੱਕੀਆਂ ਨੇ ਪਸ਼ੂ ਰੁੜ ਗਏ ਨੇ ਜ਼ਿਆਦਾਤਰ ਪਸ਼ੂ ਜਿਹੜੇ ਨੇ ਉਹ ਕਿੱਲਿਆਂ ਤੇ ਵੱਧੇ ਹੋਏ ਹੋયા ਤੇ ਮੌਤ ਹੋ ਗਈ ਹੈ ਘਰਾਂ ਦੀਆਂ ਫਰਸ਼ਾਂ ਤਸ ਚੁੱਕੀਆਂ ਨੇ ਗੰਦਾ ਪਾੜ ਚੁੱਕੀਆਂ ਨੇ ਛੱਤਾਂ ਡਿੱਗ ਪੰਜਾਂ ਨੇ ਬੜੇ ਬੁਰੇ ਹਾਲਾਤਾਂ ਦੇ ਵਿੱਚ ਜਿਹੜੇ ਪੰਜਾਬ ਦੇ ਕਿਸਾਨੀ ਹੈ ਪੰਜਾਬ ਦਾ ਜਿਹੜੇ ਪਿੰਡੂ ਲੋਕ ਨੇ ਉਹ ਬੜੇ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਕਈ ਲੋਕ ਇਸ ਸਮੇਂ ਕਾਲਾ ਬਜਾਰੀ ਵੀ ਕਰ ਰਹੇ ਨੇ ਉਹ ਇਕੱਠਾ ਸਮਾਨ ਕਰਕੇ ਬਜਾਰਾਂ ਵਿੱਚ ਵੇਚੇ ਵੀ ਜਾ ਰਹੇ ਉਹਨਾਂ ਲੋਕਾਂ ਨੂੰ ਦੇਖੋ ਕਾਲਾ ਬਜਾਰੀ ਕਰਨੀ ਇਸ ਆਫਤਾ ਦੇ ਸਮੇਂ ਵਿੱਚ ਤੇ ਵੰਡ ਸ਼ਕਣ ਦੇ ਜਿਹੜੇ ਮਰਿਆਦਾ ਹੈ ਉਹਨੂੰ ਰੱਖਣਾ ਚਾਹੀਦਾ ਹੈ ਕਿ ਸਾਰੇ ਵੰਡ ਵਰਤ ਕੇ ਜਿੰਨੇ ਜਿੰਨੇ ਕੋ ਸੰਗਤ ਸੇਵਾ ਕਰ ਰਹੀ ਹੈ ਤੇ ਨਾਲੇ ਕਿ ਹਰ ਇੱਕ ਵੀ ਜਿਹੜੀ ਲੋੜ ਹੈ ਉਹ ਪੂਰੀ ਹੋ ਜਾ ਸਾਡੇ ਧਿਆਨ ਵਿੱਚ ਆਇਆ ਸੀ ਪ੍ਰਸ਼ਾਸਨ ਦੇ ਨਾਲ ਗੱਲ ਅਸੀਂ ਕੀਤੀ ਸੀ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਨਹੀਂ ਹੈ ਉਹ ਰੋਕ ਕੇ ਚੀਜ਼ਾਂ ਲੈ ਲੈ ਕਿਤੇ ਜ਼ਰੂਰਤਮੰਦਾਂ ਨੂੰ ਅੱਗੇ ਵੇਚ ਕੇ ਤੇ ਪੈਸੇ ਵੰਟ ਰਹੇ ਨੇ ਜਾ ਚੰਗੇ ਭੜੇ ਖਾਂਦੇ ਪਿੰਡ ਦੇ ਲੋਕ ਜਿਹੜੇ ਨੇ ਆਪਣੇ ਘਰਾਂ ਵਿੱਚ ਜਾਮਾ ਕਰਕੇ ਕਾਲਾ ਬਜਾਰੀ ਕਰ ਰਹੇ ਨੇ ਜਾਂ ਕੋਈ ਦੁਕਾਨਦਾਰ ਕੋ ਫੈਕਟਰੀਆਂ ਵਾਲੇ ਇਤਿਹਾਦ ਜਿਹੜੇ ਨੇ ਉਹ ਮਹਿੰਗਾ ਸਮਾਨ ਵੇਚ ਰਹੇ ਨੇ ਜਾਂ ਬਲੈਕ ਮਾਰਕੀਟਿੰਗ ਕਿਹੜੀ ਹੋ ਰਹੀ ਹੈ ਇਹਨਾਂ ਦੇ ਉੱਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਸਖ਼ਤ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਔਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਵਿਪਤਾ ਦੇ ਸਮੇਂ ਵਿੱਚ ਆਪਣੇ ਭਰਾਵਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਹੈ ਇਹ ਜੀ ਕਾਲਾ ਬਜਾਰੀ ਕਰਨੀ ਜਾ ਵਸਤੂਆਂ ਮਹਿੰਗੀਆਂ ਕਰਕੇ ਵੇਚ ਕੇ ਪੈਸੇ ਵਟਣੇ ਤੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਣ ਵਾਲੇ ਲੋਕ ਜਿਹੜੇ ਨੇ ਉਹ ਇਸ ਚੀਜ਼ ਤੋਂ ਬਾਝੋਂ ਕੀ ਹਾਲਾਤੀ ਹੈ ਹੁਣ ਕੀ ਹਾਲਾਤ ਹੁਣ ਇਸ ਵੇਲੇ ਪਾਣੀ ਤਾਂ ਥੋੜਾ ਥੱਲੇ ਜਾ ਰਿਹਾ ਹੈ ਕਿਉਂਕਿ ਹਾਲਾਂ ਖਤਰਾ ਜਿਹੜਾ ਉਹ ਚਲਿਆ ਨਹੀਂ ਕਿਉਂਕਿ ਹੜ੍ਹਾਂ ਦਾ ਪਾਣੀ ਜਿਹੜਾ ਦਰਿਆਵਾਂ 'ਚ ਚੱਲ ਰਿਹਾ ਪਾਣੀ ਬਹੁਤ ਤੇਜ਼ ਗਤੀ ਨਾਲ ਔਰ ਬਹੁਤ ਲੰਬੇ ਏਰੀਏ ਦੇ ਵਿੱਚ ਜਿਹੜਾ ਪਾਣੀ ਹੈ ਬੜੇ ਸਪੀਡ ਨਾਲ ਚੱਲ ਰਿਹਾ ਕਿਉਂਕਿ 10 ਸਾਲਸ ਪਰਸੋਂ ਹਰੀਕੇ ਤੁਸੀਂ ਬੰਦ ਤੇ ਜਾ ਕੇ ਆਇਆ ਹੈ ਉੱਥੇ ਵੀ ਇੱਕਦਮ ਸਾਢੇ ਹੁੰਦੇ ਜਿਹੜੇ ਖਾਰ ਸੀ ਉਹ ਲੱਗਣ ਲੱਗ ਗਈ ਤੁਸੀਂ ਬੰਨ ਨੂੰ ਔਰ ਮੌਕੇ ਤੇ ਨੌਜਵਾਨਾਂ ਨੇ ਕਾਰ ਸੇਵਾ ਵਾਲੇ ਮਹਾਪੁਰਖਾਂ ਨੇ ਪਹੁੰਚ ਕੇ ਇਸ ਪਰ ਲਾ ਲਾ ਕੇ ਮਿੱਟੀਏ ਤੋੜੇ ਭਰ ਭਰ ਕੇ ਦਰਖਤ ਵੱਡ ਵੱਡ ਕੇ ਵਿੱਚ ਸੁੱਟ ਕੇ ਤੇ ਉਹਨੂੰ ਰੋਕਣ ਦਾ ਯਤਨ ਕੀਤਾ ਜੇਕਰ ਉਹ ਬੰਦ ਟੁੱਟ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਤਰਮ ਤਰਮ ਦੇ ਇਲਾਕੇ ਦਾ ਜਿਹੜਾ ਹੋਣ ਦੀ ਸੰਭਾਵਨਾ ਸੀ ਪਾਣੀ ਭਾਵੇਂ ਥੱਲੇ ਜਾ ਰਿਹਾ ਹੈ ਪਰ ਖਤਰਾ ਹਾਲੇ ਜਿਹੜਾ ਪੂਰੀ ਤਰ੍ਹਾਂ ਟਲਿਆ ਨਹੀਂ ਅਸਲ ਜਿਹੜੀ ਤਰਾਸਦੀ ਹੈ ਤੋ ਲੱਗਦਾ ਹੈ ਕਿ ਹੁਣ ਸ਼ੁਰੂ ਹੋਣੀ ਹੈ ਇੱਕ ਪਾਣੀ ਲੱਥੇਗਾ ਜਮੀਨਾ ਸਾਫ ਹੋਣ ਗਿਆ ਉਹਦੇ ਵਿੱਚ ਪਸ਼ੂ ਮਰੇ ਪਏ ਨੇ ਕੋ ਪੰਛੀ ਮਰੇ ਪਏ ਨੇ ਹੁਣ ਇਸ ਵੇਲੇ ਸਾਨੂੰ ਸਾਰਿਆਂ ਨੂੰ ਇਤਿਆਰਦਨ ਜਿਹੜੀ ਆ ਨਾ ਉਹ ਬਹੁਤ ਇੱਕ ਜਾਗਰੂਕਤਾ ਦੀ ਲੋੜ ਹੈ ਕਿ ਬਿਮਾਰੀਆਂ ਫਾਇਲ ਦਾ ਜਿਹੜਾ ਖਤਰਾ ਹੈ ਉਹ ਜਿਹੜਾ ਉਹ ਬਣਿਆ ਹੋਇਆ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਦਿੱਕਤ ਦੇ ਸਮੇਂ ਵਿੱਚ ਜਿਹੜਾ ਇਸ ਜਿਹੜੀ ਸਥਿਤੀ ਦਾ ਟਾਕਰਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ ਇੱਥਾ ਦੀ ਵੱਡੀ ਗਿੰਟੀ ਦੇ ਪੰਜਾਬੀ ਪੰਜਾਬੀ ਕਲਾਕਾਰ ਇੱਕ ਮੰਚ ਤੇ ਇਕੱਠੇ ਹੋ ਕੇ ਇਤਿਆਰਦਨ ਦੀ ਮਦਦ ਕਰੀ ਹੈ ਦੇਖੋ ਇਸ ਸਮੇਂ ਜੋ ਕੋਈ ਵੀ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾ ਕਰ ਰਿਹਾ ਹੈ ਇਹ ਬਹੁਤ ਚੰਗੀ ਗੱਲ ਹੈ ਕਿ ਜਿਹਨੂੰ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਨੇ ਉਹਨੂੰ ਵੱਧ ਚੜ ਕੇ ਇਸ ਵੇਲੇ ਵਿਪਤਾ ਦਾ ਸੰਨ ਜਿਹੜੀ ਸੇਵਾ ਹੈ ਉਹ ਕਰਨੀ ਚਾਹੀਦੀ ਹੈ ਚੰਗੀ ਗੱਲ ਹੈ ਦੇਖੇਗਾ ਕਿ ਦੂਸਰੀਆਂ ਸਟੇਟਾਂ ਤੋਂ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਔਰ ਲੱਗਦਾ ਹੈ ਕਿ ਇਕਤਾ ਦੀ ਭਰਤੀ ਹੈ ਜਿਹੜਾ ਕਿ ਰਸ਼ਨ ਲੈ ਕੇ ਕੰਟਰੀ ਦੇ ਦੇਖੋ ਗੁਰਗਾਂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਜੋ ਹੁਕਮ ਹੈ ਕਿ ਨਾ ਕੋ ਬੈਰੀ ਨਾਹੇ ਪੈਗਾਨਾ ਸਗਲ ਸੰਗ ਹਮ ਕੋ ਬਣਾਈ ਔਰ ਸਤਿਕਰਾਂ ਦਾ ਬਚਨ ਮਹਿਮਾਨਸ ਕੀ ਜਾਤ ਸਭੇ ਕੇ ਪਹਿਚਾਨ ਬੋ ਪੰਜਾਬੀਆਂ ਦੀ ਇੱਕ ਫਿਤਰਤ ਹੈ ਪੰਜਾਬੀਆਂ ਦਾ ਇੱਕ ਸੁਭਾਅ ਹੈ ਪੰਜਾਬੀਆਂ ਦੇ ਖੂਨ ਵਿੱਚ ਹੈ ਕਿ ਕਿਸੇ ਉੱਤੇ ਕੋਈ ਵਿਪਤਾ ਬਣਦੀ ਹੈ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਆਪਣੇ ਕਿਰਤ ਕਮਾਈ ਵਿੱਚੋਂ ਆਪਣੀਆਂ ਨਾਲ ਲੈ ਕੇ ਤੇ ਉੱਚੇ ਪਹੁੰਚ ਕੇ ਜਾ ਕੇ ਸੇਵਾ ਕਰਦਾ ਹੈ ਤੇ ਇੱਕ ਚੰਗੀ ਗੱਲ ਹੈ ਕਿ ਅੱਜ ਦੂਜੇ ਧਰਮਾਂ ਦੇ ਲੋਕ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬੀਆਂ ਦੀ ਸੇਵਾ ਕਰਨ ਵਾਸਤੇ ਜੋ ਆਏ ਨੇ ਇਹ ਆਪਸੀ ਭਾਈਚਾਰਕ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਵਧੀਆ ਸੰਕੇਤ ਹੈ ਪੰਜਾਬੀ ਭਾਸ਼ਾ ਨੂੰ ਦੀ ਮੰਤਰੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਕਹਿੰਦੇ ਕਿ ਕਦੋਂ ਫੇਰ ਵੀ ਪਛੜੀ ਕਿਤੇ ਬਣ ਗਈ ਅ ਦੇਖੋ ਪੰਜਾਬੀ ਭਾਸ਼ਾ ਨੂੰ ਭਾਵੇਂ ਪੰਜਾਬ ਦੇ ਵਿੱਚੋਂ ਕਈ ਸਕੂਲਾਂ ਦੇ ਵਿੱਚ ਪੜਾਉਣ ਤੋਂ ਜਿਹੜਾ ਹੈ ਗੁਰੇਜ ਕੀਤਾ ਜਾ ਰਿਹਾ ਹੈ ਜਾਂ ਫਿਰ ਗੋਲਣ ਤੇ ਜੁਰਮਾਨਾ ਕਰਨ ਦੀਆਂ ਵੀ ਰਿਪੋਰਟਾਂ ਹੈਗੀਆਂ ਨੇ ਕਿ ਪੰਜਾਬੀ ਬੋਲਦੇ ਤੇ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ ਇਹ ਪੰਜਾਬ ਵਿੱਚ ਵਾਪਰ ਰਿਹਾ ਹੈ ਪਰ ਇਸ ਦੇ ਉਲਟ ਜਿਹੜੀ ਖਬਰ ਕੱਲ ਦੀ ਆਈ ਹੈ ਕਿ ਆਸਟ੍ਰੇਲੀਆ ਗਵਰਨਮੈਂਟ ਨੇ ਪੰਜਾਬੀ ਨੂੰ 17ਵੇਂ ਪਾਸ਼ਾ ਵਿੱਚੋਂ ਜਿਹੜੀ ਮਾਨਤਾ ਉਹ ਦਿੱਤੀ ਹੈ ਇਹ ਮੁਬਾਰਕ ਹੈ ਔਰ ਆਸਟ੍ਰੇਲੀਆ ਗਵਰਨਮੈਂਟ ਦਾ ਧੰਨਵਾਦ ਹੈ ਹਿੰਦੁਸਤਾਨ ਦੀ ਸਰਕਾਰ ਨੂੰ ਵਿਚਾਈਦਾ ਹੈ ਕਿ ਪੰਜਾਬੀ ਨੂੰ ਜਿਹੜੀ ਹੈ ਉਹ ਇਥੋਂ ਦੀ ਮਤ ਪਾਸ਼ਾ ਹੋਣ ਦਾ ਜਿਹੜਾ ਦਰਜਾ ਹੈ ਉਹ ਦੇਣਾ ਚਾਹੀਦਾ ਹੈ ਦੇਖੋ ਡਿਟੇਲ ਮੈਂ ਉਹ ਮੇਰੀ ਹੈ ਮੈਂ ਡਿਟੇਲ ਦੇਖੀ ਆ ਕਿ ਜਿਹੜੀ ਜਿਨੀ ਸਤਖੰਦ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਬਾਂਬ ਨੂੰ ਡਾਉਨ ਦੇ ਸੰਬੰਧ ਜਿਹੜੀਆਂ ਸੀਗੀਆਂ ਮੇਲਾ ਵਾਈਆਂ ਪਾਵੇਂ ਕੁਝ ਬੰਦੇ ਗ੍ਰਿਫਤਾਰ ਵੀ ਹੋਏ ਨੇ ਪਰ ਹਾਲੇ ਉਹਦੀ ਕੋਈ ਪ੍ਰਾਪਤ ਜਿਹੜੀ ਹੈ ਉਹ ਹੋ ਨਹੀਂ ਸਕੀ ਕਿ ਇਹਨਾਂ ਦੇ ਪਿੱਛੇ ਕੌਣ ਹੈ ਔਰ ਹੁਣ ਕੱਲ ਦਾ ਪਟਨਾ ਸਾਹਿਬ ਦੀ ਜਿਹੜੀ ਇੱਕ ਖਬਰ ਹੈ ਉਹ ਚੱਲ ਰਹੀ ਹੈ ਕਿ ਪਟਨਾ ਸਾਹਿਬ ਦੇ ਵਿੱਚ ਕਿਤੇ ਆਰ ਡੀ ਐਕਸ ਪਈ ਹੋਣ ਜਿਹੜੇ ਰੌਲਾ ਸੀ ਮੇਲ ਸੀ ਉਹ ਆਈ ਹੈ ਲੇਕਿਨ ਪ੍ਰਬੰਧਕ ਸਹਿਬਾਨਾਂ ਵੱਲੋਂ ਪਤਾ ਲੱਗਾ ਕਿ ਪੂਰੀ ਜਾਂਚ ਪੜਤਾਲ ਕੀਤੀ ਗਈ ਹੈ ਕਿਤੇ ਵੀ ਐਸੀ ਜਿਹੜੀ ਕੋਈ ਚੀਜ਼ ਹੈ ਉਹ ਮਿਲੀ ਨਹੀਂ ਪਰ ਫਿਰ ਵੀ ਸੁਰੱਖਿਆ ਦੇ ਜਿਹੜੇ ਪੂਰੇ ਇੰਤਜ਼ਾਮ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਦੇਖੋ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਬਹੁਤ ਲੇਟ ਨੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਐਕਸ਼ਨ ਜਿਹੜਾ ਉਲੈਣਾ ਚਾਹੀਦਾ ਸੀਗਾ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਬੋਲਣਾ ਚਾਹੀਦਾ ਸੀਗਾ ਸਾਰ ਰਹਿਣੀ ਚਾਹੀਦੀ ਸੀ ਅੱਜ ਉਹ ਤਕਰੀਬਨ 22 ਦਿਨ ਬਾਅਦ ਪੰਜਾਬ ਦਾ ਦੌਰਾ ਜ਼ਿਕਰ ਕਰ ਰਹੇ ਨੇ ਤੇ ਉਹਨਾਂ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਹੈ ਕਿ ਉਹ ਵਾਕਈ ਸਾਰਿਆਂ ਨਿਰਪਸਾਰਤਾ ਦੇ ਨਾਲ ਦੇਖਦੇ ਨੇ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੀਬੀ ਗੋਲਾ ਜੀ ਭਲਾਈ ਕੇ ਅੰਦਰ ਟਰਸਟ ਵੱਲੋਂ ਅੱਜ ਸਤਮੀ ਖੇਪ ਹੜਪਰਵਾਤ ਇਲਾਕਿਆਂ ਲਈ ਜਾ ਰਹੀ ਹੈ ਅੱਜ ਰਨਤਾਰਨ ਪੱਟੀ ਹਰੀਕੇ ਫਰੋਜਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ ਕੱਲ ਟੀਮ ਵਿਜ਼ਿਟ ਕਰ ਆਈ ਹੈ ਤਕਰੀਬਨ 5 ਪਿੰਡ ਜਿੱਥੇ ਘਰ ਘਰ ਜਾ ਕੇ ਉਥੋਂ ਦੇ ਸਰਪੰਚਾਂ ਨਾਲ ਗੱਲ ਹੋ ਗਈ ਹੈ ਉਹ ਨਾਂ ਲਿਖ ਕੇ ਰੱਖਣਗੇ ਜਿਨ੍ਹਾਂ ਘਰ ਪਸ਼ੂ ਨਹੀਂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਜਿਨ੍ਹਾਂ ਘਰ ਪਸ਼ੂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਹੈ ਵੀ ਰਾਸ਼ਨ ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲਿਆਂਦਾ ਜਾਂਦਾ ਜਾਂਦਾ ਕੀਤਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ ਆਪਣਾ ਮਛਰਦਾਨੀ ਨਿਊਟਰੀ ਰਸ ਪੈਡ ਟੇਸਟ ਬੁਰਸ਼ ਚਾਹ ਦੀ ਆਪਣਾ ਚਾਹ ਪਤੀ ਦੁੱਧ ਦੀ ਕਿੱਟ ਦੇਲ ਪੂੜੀ ਨਿਊਟਰੀ ਮੈਡੀਕਲ ਕਿਟ ਰਿਕ ਬਣਾਈ ਗਈ ਹੈ ਜਿਹਦੇ ਵਿੱਚ ਡਟੋਲ ਵੀ ਹੈ ਤੇ ਟੀਵੀ ਹੈ ਰੂਮ ਵੀ ਹੈ ਡਾਇਟਰ ਦੀ ਦਵਾਈ ਵੀ ਹੈ ਇਨਫੈਕਸ਼ਨ ਦੀ ਵੀ ਹਰ ਪਾਸੇ ਤੇ ਲਿਖਿਆ ਗਿਆ ਉਹ ਐਮਬੂਲੈਂਸ ਵਕਰੀ ਜਾ ਰਹੀਏ ਨਾਲ ਜੋੜੇ ਜਾ ਰਹੇ ਨੇ ਪੈਰਾਂ ਦੇ ਸੋਲਰ ਲਾਈਟ ਜਿਹੜੀ ਆ ਤੁਸੀਂ ਸਾਰੀ ਦੇਖ ਰਹੇ ਹੋ ਇਹ ਉਪ ਦੇ ਨਾਲ ਵੀ ਤੇ ਟਿਊਬ ਦੀ ਲਾਈਟ ਦੇ ਨਾਲ ਵੀ ਸਾਰੀ ਚਾਰਜ ਹੋ ਜਾਂਦੀ ਹੈ ਤੇ ਉੱਥੇ ਬੱਤੀ ਦੀ ਵੀ ਜੇ ਮੁਸ਼ਕਲ ਹੋਵੇ ਤੇ ਇਹਦੇ ਨਾਲ ਚਾਨਣਾ ਉਹਨਾਂ ਦੇ ਘਰ 'ਚ ਹੋ ਸਕੇ ਤੇ ਜਰਸੀਆਂ ਜਾ ਰਹੀਆਂ ਨੇ ਜਵੇ ਸਿੰਘ ਸਾਹਿਬ ਜੀ ਦਾ ਵੀ ਰਾਏ ਹੋਈ ਹੈ ਅੱਜ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਬਹੁਤ ਵੱਡੀਆਂ ਡਿਊਟੀਆਂ ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀਦੀ ਕੋਲਾ ਜੀ ਭਲਾਈ ਕੇਂਦਰ ਨੂੰ ਆ ਕੇ ਨਿਵਾਜਿਆ ਹੈ ਆਪ ਅਰਦਾਸ ਕਰਕੇ ਤੋਰਨ ਲੱਗੇ ਨੇ ਕਿਰਪਾ ਕੀਤੀ ਹੈ ਤੇ ਕੁਦਰਤੀ ਮੈਂ ਵੀ ਅੱਗੇ ਇਸੋ ਜਿਹੜੀ 8ਵੀਂ ਖੇਪ ਜਾਣੀ ਹੈ ਉਹਦਾ ਸਮਾਨ ਕਰਦੇ ਵੇਹਾਂ ਨੋਟ ਤੇ ਸਿੰਘ ਸਾਹਿਬ ਜੀ ਨੇ ਉਹੀ ਆਈਡੀਆ ਦਿੱਤਾ ਵੀ ਜਿਹੜੀ ਅਗਲੀ ਉਹਨਾਂ 8ਵੀਂ ਖੇਪ ਵਿੱਚ ਫੋਲਡਿੰਗ ਬੈੱਡ ਜਾਣਗੇ ਦੇ ਗੱਦੇ ਜਾਣਗੇ ਤੇ ਚਦਰਾ ਇਸ ਤਰ੍ਹਾਂ ਦਾ ਸਮਾਨ ਜਿਹੜਾ ਹੁਣ ਉਦੋਂ ਜਿੱਥੇ ਜਿੱਥੋਂ ਪਾਣੀ ਥੋੜਾ ਘਟ ਰਿਹਾ ਨਿਕਲ ਰਿਹਾ ਜਿਹੜੀਆਂ ਅਗਲੀਆਂ ਚੀਜ਼ਾਂ ਉਹਨਾਂ ਨੂੰ ਪਹਿਲੀਆਂ ਖਰਾਬ ਹੋ ਚੁੱਕੀਆਂ ਨੇ ਤੇ ਉਹਦੇ ਵਿੱਚ ਉਹ ਚੀਜ਼ਾਂ ਲੈ ਜਾਣ ਦਾ ਯਤਨ ਕੀਤਾ ਦਿੱਤਾ ਜਾਏਗਾ ਅੱਜ ਇਹ ਜੋ ਸਮਾਨ ਜਾ ਰਿਹਾ ਆਪ ਦੀ ਅਰਦਾਸ ਕਰਿਓ ਸਹੀ ਲੋੜਵੰਦਾਂ ਨੂੰ ਪਹੁੰਚ ਸਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੇ ਸਿੰਘ ਸਾਹਿਬ ਨੇ ਹਟਕੀ ਚੋਦੀ ਬਦਤਰੀ ਜ਼ਮੀਰ ਲੈਵਲ ਤੇ ਪੁੱਛੀ ਸੰਕਰਵਿਸ਼ਾਪੂ ਸਾਹਿਬ ਕਿਵੇਂ ਦੇਖਦੇ ਇਹ ਇੱਕ ਬੜੀ ਵੱਡੀ ਮਤਲਬ ਨਾ ਵੀ ਸਾਰੀ ਉਹ ਵਿਰਾਗ ਵੀ ਆਇਆ ਕਈ ਅਰੀ ਇਹਨਾਂ ਨੂੰ ਅਰਦਾਸ ਵਿੱਚ ਸਾਰੀ ਵੀਡੀਓ ਬਹੁਤ ਵਾਇਰਲ ਹੋਈ ਇਹ ਹਰਕ ਨੇ ਸਿੱਧੀ ਉਹ ਸ਼ਲਾਗਾ ਕੀਤੀ ਜਿਹੜਾ ਸਿੰਘ ਸਾਹਿਬ ਜੀ ਆਪ ਜਵੀਨੀ ਲੈਵਲ ਦੇ ਉਤਰ ਕੇ ਇਹ ਸਾਰੀ ਚੀਜ਼ ਨੂੰ ਦੇਖ ਰਹੇ ਨੇ ਇਹ ਬੜੀ ਵੱਡੀ ਇੱਕ ਮੈਸੇਜ ਜਾਂਦਾ ਵਧੀਆ ਸੇਵ ਸਾਹਿਬ ਜੀ ਦਾ ਇਹਦੇ ਵਿੱਚ ਗਿਆਨੀ ਰਗਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਡੀ ਵੱਡੀ ਜਿੱਥੇ ਬਾਬਾ ਬੁੱਢਾ ਸਾਹਿਬ ਦੀਆਂ ਲਈ ਡਿਊਟੀਆਂ ਨੇ ਉਹ ਕਰਦੇ ਹੋਏ ਵੀ ਇਸ ਅਣ ਪ੍ਰਭਾਵਿਤ ਲੋਕਾਂ ਵਾਲੀ ਜਿਵੇਂ ਨਹੀਂ ਲੈਵਲ ਤੇ ਜਾਣਾ ਬਹੁਤ ਵੱਡਾ ਉਹਨਾਂ ਦਾ ਇੱਕ ਸੋਚ ਹੈ ਵਾਹਿਗੁਰੂ ਜੀ ਕੀ